ਮਲਾਦਾ ਕੰਮ ਕਰਦਾ ਮੈਂ ਜੀ ਇਹ ਜੇ 3 ਮਹੀਨੇ ਚੁੱਕੇ ਆਪਣਾ ਪੁੱਲ ਚੁੱਕਿਆ ਗਿਆ ਤੇ 3 ਮਹੀਨੇ ਕਿਸ਼ਤੀ ਚਲੇਗੀ ਦੋ ਕਿਸ਼ਤੀਆਂ ਦੇ ਕੋ ਇੱਕ ਸੋਟੀ ਹੈ ਇੱਕ ਇੱਕ ਵੱਡੀ ਕਿਸ਼ਤੀ ਹੈਗੀ ਹੈ ਇਹ ਕਿਸ਼ਤੀ ਕਦੋਂ ਮਾਰ ਸਕਦੇ ਇਹ ਲਗਭਗ 1.5 ਮਹੀਨਾ ਹੋ ਗਿਆ ਜੀ ਨੂੰ ভাই ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ 7:00 ਕਵਾਂ ਚੱਲ ਪੈਂਦੀ ਹੈ ਤੇ ਸਾਮੀ 6:00 ਤੱਕ ਹਾਂਜੀ ਜੇ ਕੋਈ ਬਿਮਾਰ ਹੋ ਮੁਰ ਹੋ ਜਾਏ ਤਾਂ ਫਿਰ ਉਹ ਚੀ ਹਾਲ ਹੈ ਫਿਰ ਅਵਰਜੈਂਸੀ ਪਾਰ ਕਰ ਦਿੱਤਾ ਜੀ ਹਾਲਾਤ ਤੇ ਮਾੜੇ ਇਹ ਤੁਹਾਨੂੰ ਪਤਾ ਹੀ ਹੈ ਜੀ ਪੱਕਾ ਪੁੱਲ ਹੋਣਾ ਚਾਹੀਦਾ ਜੰਦਾ ਵਾਸਤੇ ਬੜੀ ਮੁਸ਼ਕਲ ਹੈ ਜੀ ਹਾਂਜੀ ਪਾਣੀ ਆ ਜਾਂਦਾ 3 ਮਹੀਨੇ ਰਸਤਾ ਬੰਦ ਹੋ ਜਾਂਦਾ ਫਿਰ ਜਿਹੜਾ ਆਪਣਾ ਹੈਗਾ ਸਮਾਨ ਸਪੋਣਾ ਦਾ ਨਹੀਂ ਪਾਰ ਹੁੰਦਾ ਜੀ ਇਹ 7 ਪਿੰਡ ਹੈ ਜੀ ਕਿਸਾਨ ਫਿਰ ਹੁਣ ਫਸਲ ਫੁਸਲ ਤੇ ਪੱਕਣੀ ਨਹੀਂ ਜਦੋਂ ਫਸਲ ਮੁਰਕੇ ਪੱਕੇ ਉਹਦੋਂ ਬ੍ਰਿਜ ਲੱਗ ਜਾਏ ਪੁੱਲ ਫਿਰ ਬਣ ਚੁੱਕਾ ਜੀ ਪੁੱਲ ਬਣ ਤੇ ਵਧੀਆ ਗੱਲ ਹੈ ਜੀ ਮੈਂ ਨਾਮ ਸ਼ਿਵਾਨੀ ਲਾਕਾ ਦਾ ਪ੍ਰਿਆਲ ਪਿੰਡ ਬੜਾ ਹੀ ਓਖਾ ਭਰਾਵਾ ਦੇਖ ਲਓ ਤੁਹਾਡੇ ਸਾਹਮਣੇ ਹੀ ਆਂ ਜਾਣ ਜਾਂ ਕਿੰਨੀ ਦਿੱਕਤ ਆ ਗਈ ਆ ਬੱਚਿਆਂ ਨੂੰ ਪੜਾਉਣ ਦੀ ਕਿੰਨੀ ਦਿੱਕਤ ਹੈਗੀ ਆ ਆ ਦਾ ਪਹਾੜਾ ਮੁੜਾਇਆ ਚਾਫਕਲੇ ਸਕੂਲ ਜਾਂਦਾ ਆ 9 ਮਹੀਨੇ ਤਾਂ ਹੀ ਭੇਜ ਲੈਣੇ ਆ 9 ਤਿੰਨ ਚਾਰ ਮਹੀਨੇ ਹੱਦ ਲੈ ਕਿੰਨੇ ਓਖੇ ਆ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਇਹ ਘਰ ਆਨਲਾਈਨ ਕਲਾਸ ਲਾਈ ਤੇ ਨੈਟਵਰਕ ਵੀ ਨਹੀਂ ਹੈਗਾ ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ ਬੋਧ ਬੁੜਾ ਹਾਲ ਹੋਇਆ ਗਦਾ ਪਰ ਕੀ ਕਰਨਾ ਕੱਢ ਮੰਗ ਪੱਕੇ ਬੋਲਦੀ ਆ ਨਾਮ ਬਲਜੀਤ ਸੈਣੀ ਹੈ ਅੱਲਾਹ ਹਦਮੈਂ ਮੇਰੀ ਜ਼ਮੀਨ ਆ ਇਹ ਸਾਰੀ ਇੱਥੋਂ ਰੋੜ ਦੇ ਕੰਡੇ ਕੰਡੇ ਲੱਗਦੀ ਆ ਸਾਰੀ ਕਾਫੀ ਨੁਕਸਾਨ ਵੀ ਪਬਲਿਕ ਕਰਦੀ ਹੈ ਪਰ ਅਸੀਂ ਕਸੀਏ ਨੂੰ ਵੀ ਕਦੀ ਅਜੇ ਤੱਕ ਕੁਝ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਅੱਖਾਂ ਬੰਦ ਕੀਤੀਆਂ ਆਪਾਂ ਦੇ ਸਹੀ ਤਰੀਕੇ ਨਾਲ ਸਾਰੇ ਭਾਈ ਯਾਰਾ ਹੈਗਾ ਆਪਣਾ ਤੇ ਸਾਨੂੰ ਹੁਣ ਵੀ ਵਾਜ ਇਧਰ ਫੇਰਾਮ ਲਗਾਣਾ ਕਹਿੰਦੇ ਯਾਰ ਅਜੇ ਬੀੜੀ ਪਈ ਹੈ ਮੈਂ ਚਲੋ ਦੇਖ ਕੇ ਆਈਏ ਤੇ ਥੋੜਾ ਬਹੁਤਾ ਬਹੁ ਬੁਰੀ ਹਾਲਤ ਹੈ ਕਾਗਜ਼ਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ ਤੇ ਕੁਝ ਵੀ ਨਹੀਂ ਮਿਲਦਾ ਗ੍ਰਾਊਂਡ ਲੈਵਲ ਦੇ ਆਣਗੇ ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੀ ਨੇ ਕਿੰਨਾ ਪਾਣੀ ਵੇਸਟਜ ਹੋ ਰਿਹਾ ਹੈ ਪਾਣੀ ਨਹੀਂ ਹੈਗਾ ਵਿੱਚ ਮੋਟਰਾਂ ਦੇ ਪਾਣੀ ਕਿੰਨੀ ਪ੍ਰੋਬਲਮ ਪੰਪ ਖਾਲੀ ਪਈ ਨੇ ਸਰਕਾਰ ਕਿਉਂ ਇਹ ਪਾਣੀ ਵੇਸਟ ਹੋ ਜਾਂਦਾ ਸਾਰਾ ਇਹਨੂੰ ਕਿਉਂ ਨਹੀਂ ਪਿਰੀਫਾਈ ਕਰਦੀ ਕਿੰਨੇ ਪਿੰਡ ਪਿੰਡ ਨੇ ਪਾਰ ਤੇ ਆ ਤੇ ਕਾਫੀ 25 ਦੀ ਪਿੰਡ ਬੰਦੇ ਮੇਰੇ ਕੋਲ ਇਹ ਦੂਸਰੀ ਵਾਰ ਟੱਚ ਹੋ ਜਾਂਦਾ ਦਰ ਬਮਿਆਲ ਸਾਈਡ ਦੇ ਨਰੂਲ ਜਮਨ ਸਿੰਘ ਵਾਲੀ ਪੁਲੀ ਦੇ ਉੱਪਰ ਦੇਖੋ ਜੀ ਮੇਰੀ ਏਜ 43 ਦੇ ਕਰੀਬ ਹੈ ਮੈਨੂੰ ਜਦੋਂ ਦਾ ਇੱਧਰ ਚੱਕਰ ਲਗਾਣਾ ਉਦੋਂ ਦੇ ਇਹੀ ਹਾਲਾਤ ਨੇ ਪੁਲ ਪੈਂਦਾ ਚੁੱਕਿਆ ਜਾਂਦਾ ਪੈਂਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਰਾਜਨੀਤੀ ਖੇਡਦੀਆਂ ਵਿਚਾਰਿਆਂ ਨਾਲ ਫਿਰ ਦੋ ਅੱਧਰਾਂ ਦੇ ਵਾਪਸ ਹੀ ਦੇਖੇ ਇਹ ਵੀ ਕੀ ਹਾਲਾਤ ਹੈ ਕੀ ਹਾਲਾਤ ਹੈ ਇਸ ਇਲਾਕੇ ਦੇ ਹਾਲਾਤ ਬਹੁਤ ਮਾੜੇ ਆ ਇਹ ਕਰਕੇ ਬੇੜੀ ਦੇ ਕਿਤੇ ਓਖਾ ਸੁਖਾ ਰਾਤ ਨੇ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇੱਧਰ ਇਹੀ ਹੈ ਜੀ ਇਹਦੇ ਪੁਲ ਬਣਨਾ ਚਾਹੀਦਾ ਇੱਧਰ ਜੀ ਉਹਦੇ ਉੱਤੇ ਤਾਂ ਓਖਾ ਹੀ ਆ ਜੀ ਪਰ ਪਾਣੀ ਜ਼ਿਆਦਾ ਚੜ ਜਾਵੇ ਤੇ ਬੱਚੇ ਤੇ ਫਿਰ ਰਹਿਣ ਇੱਧਰ ਹੀ ਦੱਕ ਦੇਣਾ ਉਕੇ ਆ ਬਹੁਤ ਹਲਿਆਲ ਮੜੇ ਆ ਜੀ ਉਹ ਕਿੱਧਰ ਜਾ ਸਕਦਾ ਕੋਈ ਕਿਤੇ ਵੀ ਨਹੀਂ ਜਾ ਸਕਦਾ ਬੇੜੀ ਪੇ ਤੇ ਫੇਰ ਹੀ ਜਾ ਸਕਦਾ ਉਧਰ ਕਿੱਧਰ ਜਾ ਸਕਦਾ ਇਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਤਾਂ ਕੋਈ ਵੀ ਨਹੀਂ ਇਧਰ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ ਹਾਂਜੀ ਪੁਲ ਉਹ ਖਾਈ ਹੈ ਜੀ ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ ਜਾਂ ਪੁਲ ਬਣਾਉਣਾ ਚਾਹੀਦਾ ਤੇ ਪੱਕਾ ਬਣਾਉਣਾ ਤੇ ਇਹ ਫੈਦਾ ਵਾ ਜੀ ਤੇ ਮੜੇ ਹੀ ਹਾਲ ਤਾਂ